ਓਹ ਯਰ ਜੰਗਲ ਨਗਰ ਕਾਉਂਸਲ ਡੇਰਾ ਬਾਬਾ ਨਾਨਕ ਦੀਆਂ ਚੋਣਾਂ ਦੀ ਨਾਮਜ਼ਦਗੀ ਦੇ ਆਖਰੀ ਦਿਨ ਅੱਜ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ ਫਲਕਾ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਅਤੇ ਆਪ ਆਗੂ ਸਰਨ ਸਲਾਰੀਆ ਦੀ ਅਗਵਾਈ ਵਿੱਚ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਅੱਜ ਅਸੀਂ ਡੇਰਾ ਬਾਬਾ ਨਾਨਕ ਮਿਊਨਿਸਪਲ ਕਮੇਟੀ ਦੀਆਂ ਨਾਮਿਨੇਸ਼ਨ ਵਾਸਤੇ ਆਇਆ। ਸਭ ਤੋਂ ਪਹਿਲੇ ਮੈਂ ਸਾਡੇ ਹਲਕੇ ਦੇ ਐਮ.ਐਲ.ਏ. ਸਾਹਿਬਾਨ ਜਿਹੜੇ ਨਾਲ ਆਏ ਨੇ ਇਹਨਾਂ ਨੂੰ ਇਹਦੇ ਸਾਰੇ ਜਿਹੜੇ ਮੈਂਬਰ ਅੱਜ ਫਾਰਮ ਫਿਲ ਅਪ ਕੀਤੇ ਬਹੁਤ-ਬਹੁਤ ਮੁਬਾਰਕ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਲੋਕਾਂ ਨੂੰ ਵੀ ਬਹੁਤ-ਬਹੁਤ ਮੁਬਾਰਕ ਕਿ ਬੜੇ ਲੰਮੇ ਸਮੇਂ ਦੇ ਬਾਅਦ ਮੌਕਾ ਮਿਲਿਆ ਹੈ ਕਿ ਹੁਣ ਕਮੇਟੀ ਦੇ ਮੈਂਬਰ ਚੁਣ ਕੇ ਆਣ ਔਰ ਇੱਕ ਚੰਗੀ ਲੋਕਾਂ ਦੀ ਸੇਵਾ ਕਰਨ। ਮੈਨੂੰ ਪੂਰੀ ਉਮੀਦ ਹੈ ਕਿ ਲੀਡਰਸ਼ਿਪ ਇੱਕਦਮ ਮਜ਼ਬੂਤ ਹੈ। ਔਰ ਗੁਰਦੀਪ ਰੰਦਾਵਾ ਜੀ ਨੇ ਜਿਹੜਾ ਰਿਕਾਰਡ ਪੰਜਾਬ 'ਚ ਬਣਾਇਆ ਹੈ ਕਾਂਗਰਸ ਨੂੰ ਹਰਾ ਕੇ ਬੜੇ ਲੰਬੇ ਸਮੇਂ ਦੇ ਬਾਅਦ ਤੇ ਮੇਰੇ ਖਿਆਲ ਹੈ ਹੁਣ ਵੀ ਤੁਹਾਨੂੰ ਉਹੀ ਦੇਖਣ ਨੂੰ ਮਿਲਣਾ ਹੈ ਜਿਹੜਾ ਇੱਕ ਸਵਾ ਮਹੀਨਾ ਪਿੱਛੇ ਮਿਲਿਆ ਕੱਲ ਜਿਹੜਾ ਮੈਂ ਨੀਤ ਬਿੱਟੂ ਦੀ ਸਿਕਿਉਰਿਟੀ ਦਾ ਪੰਗੜਾ ਕਰੀ ਜੀ ਸਿਕਿਉਰਿਟੀ ਨੂੰ ਕਿੱਸ ਤਰ੍ਹਾਂ ਦੇਖੀ ਦਿਖੋ ਜੀ ਕੋਈ ਗੱਲ ਨਹੀਂ ਹੋਈ ਹੈ ਛੋਟੇ-ਬੜੇ ਚੀਜ਼ਾਂ ਹੁੰਦੇ ਰਹਿੰਦੇ ਆ ਕੋਈ ਜ਼ਿਆਦਾ ਵੱਡੀ ਗੱਲ ਦੇਖਣ ਵਾਲੀ ਹੈ ਨਹੀਂ ਔਰ ਹਰ ਬੰਦਾ ਬੰਦੇ ਦੀ ਸਿਕਿਉਰਿਟੀ ਪੰਜਾਬ 'ਚ ਹਰ ਬੰਦਾ ਸੇਫ ਹੈ ਔਰ ਸਾਡੇ ਮਾਨਯੋਗ ਚੀਫ ਮਿਨਿਸਟਰ ਭਗਵੰਤ ਮਾਨ ਜੀ ਉਹ ਬਿਲਕੁਲ ਨਿਰਪੱਖ ਹੋ ਕੇ ਕੰਮ ਕਰਦੇ ਨੇ ਸਾਰੇ ਬੰਦੇ ਚਾਹੇ ਉਹ ਆਮ ਆਦਮੀ ਪਾਰਟੀ ਦੇ ਨੇ ਚਾਹੇ ਕਾਂਗਰਸ ਦੇ ਨੇ ਜਿਹੜਾ ਵੀ ਡਿਗਨਿਟਰੀ ਹੈ ਜਿਹੜਾ ਵੀ ਸਿਕਿਉਰਿਟੀ ਦੀ ਜ਼ਰੂਰਤ ਹੈ ਉਹਨੂੰ ਪੂਰੀ ਸਿਕਿਉਰਿਟੀ ਦਿੱਤੀ ਜਾਂਦੀ ਹੈ ਮੈਨੂੰ ਪੂਰਾ ਝਕੀਣਾ ਇਦਾਂ ਦਾ ਜਿਹੜਾ ਵੀ ਬੰਦਾ ਪੰਜਾਬ 'ਚ ਹੈਗਾ ਉਹ ਪੂਰਾ ਸੇਫ ਹੈ ਤੰਦਰੁਸਤ ਹੈ ਔਰ ਉਹਨੂੰ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ ਦੇਖੋ ਜੀ ਮੈਨੂੰ ਇਹ ਤਾਂ ਪਤਾ ਨਹੀਂ ਲੇਕਿਨ ਪੰਜਾਬ 'ਚ ਆਮ ਆਦਮੀ ਪਾਰਟੀ ਔਰ ਸਪੈਸ਼ਲੀ ਡੇਰਾ ਬਾਬਾ ਨਾਨਕ ਦੇ ਸਾਡੇ ਲੀਡਰਸ਼ਿਪ ਇੱਕਦਮ ਸਟਰੋਂਗ ਹੈ ਔਰ ਇਮਾਨਦਾਰ ਹੈ ਲੋਕਾਂ ਵਾਸਤੇ ਕੰਮ ਕਰਦੇ ਨੇ 1.5 ਮਹੀਨਾ ਪਹਿਲੇ ਤੇ ਲੋਕਾਂ ਨੇ ਵਨ ਸਾਈਡਡ ਰਿਜ਼ਲਟ ਦਿੱਤਾ ਹੈ ਉਮੀਦ ਨਾਲ ਤੁਹਾਨੂੰ ਕਹਿ ਸਕਣਾ ਯਕੀਨ ਨਾਲ ਕਹਿ ਸਕਣਾ ਕਿ ਇਹਨਾਂ ਦੀ ਲੀਡਰਸ਼ਿਪ ਗੁਰਦੀਪ ਰੰਧਾਵਾ ਦੀ ਲੀਡਰਸ਼ਿਪ ਦੇ ਨੀਚੇ 13 ਦੀ 13 ਸੀਟਾਂ ਜਿੱਤ ਕੇ ਚੰਗੀ ਮਜ਼ਬੂਤ ਇੱਕ ਮਿਊਨਿਸਪਲ ਕਮੇਟੀ ਬਣਾਗੇ ਲੋਕਾਂ ਦੇ ਕੰਮ ਕਰਾਂਗੇ ਗਵਰਨਮੈਂਟ ਸਾਡੀ ਹੈ ਮੇਰੀ ਬੇਨਤੀ ਹੈ ਸਾਰੇ ਵੋਟਰਾਂ ਨੂੰ ਕਿ ਮਿਹਰबानी ਕਰਕੇ ਬੋਟ ਆਮ ਆਦਮੀ ਪਾਰਟੀ ਨੂੰ ਬਣਾਓ ਜਿੱਦਾਂ ਤੁਸੀਂ ਐਮਐਲਏ ਸਾਹਿਬਾਨ ਨੂੰ ਜਿਤਾਇਆ ਇਦਾਂ ਮੈਂਬਰ ਨੂੰ ਜਿਤਾਓ ਤਾਂ ਕਿ ਰਜ ਕੇ ਜਿਹੜੇ ਕੰਮ ਰਹਿ ਗਏ ਨੇ 2 ਸਾਲ 2.5 ਸਾਲ ਪੂਰੇ ਕਰੀਏ ਇਨ ਇਹਨਾਂ ਚਕੀਨਾਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਔਰ ਇੱਕ ਵਾਰੀ ਫਿਰ ਸਾਡੇ ਐਮਐਲਏ ਸਾਹਿਬਾਨ ਨੂੰ ਬਹੁਤ-ਬਹੁਤ ਮੁਬਾਰਕ ਸਾਰੇ ਕੈਂਡੀਡੇਟ ਦੀ ਨਾਮਿਨੇਟ ਹੋ ਗਈ ਹੈ ਥੈਂਕ ਯੂ ਜੀ ਅਬ ਨਾਨਕਪੁਰ ਮਿਊਸਪਲ ਜਿਹੜੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿਹੜੀਆਂ ਚੱਲੂ ਹੋਈਆਂ ਨੇ ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮੌਕਾ ਮਿਲਿਆ ਅੱਜ بڑا ਤੋਸ਼ਾਹ ਵਾਲ ਇਲੈਕਸ਼ਨ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਨੇ ਉਹ ਨਾਮਿਨੇਸ਼ਨ ਕਾਗਜ਼ ਜਿਹੜੇ ਭਰ ਰਹੇ ਨੇ 3 ਵਜੇ ਦਾ ਟਾਈਮ ਆ 3 ਵਜੇ ਤੱਕ ਨਾਮਿਨੇਸ਼ਨ ਜਿਹੜੇ ਹੋਣੀ ਆ ਹਾਂ ਬੜਾ ਵਧੀਆ ਚੱਲਣ ਦੇ ਆ ਜੇ ਆਪਾਂ ਕਿੰਨੇ ਵਾਰਡ ਆ 13 ਬਾਬਾ ਨਾਨਕ ਦੇ 13 ਵਾਰਡ 13 ਬਿਲਕੁਲ 13 ਦੇ 13 ਉਮੀਦਵਾਰੀ ਵੀ ਪਣਨੇ ਆ ਨਾ 13 ਬਾਬਾ ਨਾਨਕ ਚ 13 ਜੀਰੋ ਵੀ ਹੋਣਾ ਹੈ ਸਰ ਜਿਹੜੀ ਬੀ ਜੀ ਪੀ ਵੀ ਜਿਹੜੀ ਖੜਕੇ ਜਿਹੜੀ ਨਿਕਲੀ ਉਹਨੂੰ ਕਿੱਥਾ ਦੇਖ ਰਹੇ ਬਿਲਕੁਲ ਚੰਗੀ ਗੱਲ ਆ ਜੀ ਪਾਰਟੀ ਨੂੰ ਲੱਖਣ ਲੜਨੀ ਚਾਹੀਦੀ ਬੀਜਪੀ ਵਾਲੇ ਉਹ ਨਹੀਂ ਲੜਨੀ ਚਾਹੀਦੀ ਸਾਰਿਆਂ ਨੂੰ ਲੜਨਾ ਚਾਹੀਦੀ ਪਾਰਟੀ ਸਾਰੀਆਂ ਪਾਰਟੀਆਂ ਆਉਣ ਮੈਦਾਨ ਚ ਨਾਲੇ ਪਤਾ ਲੱਗ ਜਾਏਗਾ ਕੌਣ ਕਿੰਨੇ ਕ ਪਾਣੀ ਚ ਠੀਕ ਹੈ 101% ਜਿੱਤ ਚ ਕੀਨੀ ਹੈ ਅਜੇ ਪੀ ਮਹੀਨੇ ਡੇਢ ਮਹੀਨੇ ਪਹਿਲਾਂ ਤੇ ਜਿੱਤ ਜਿੱਤ ਕੇ ਗਏ ਉਤੋਂ ਠੀਕ ਹੈ ਨਾ 17 ਸਾਲਾਂ ਬਾਅਦ ਡੇਰਾ ਪਾਪਾ ਨਾਨਕ ਦੇ ਲੋਕਾਂ ਨੇ ਰਿਕਾਰਡ ਤੋੜਿਆ ਕਿ 17 ਸਾਲਾਂ ਬਾਅਦ ਕਾਂਗਰਸ ਨੂੰ ਐਸੀ ਮਾਤ ਦਿੱਤੀ ਹੈ ਡੇਰਾ ਪਾਪਾ ਨਾਨਕ ਦੇ ਲੋਕਾਂ ਨੇ ਤਾਂ ਹੁਣ 1 ਮਹੀਨੇ ਚ ਕੀ ਹੋ ਗਿਆ ਤਾਂ ਦੇਖਿਓ ਸਹੀ ਲੋਕਾਂ ਦਾ ਤੇ ਬੜਾ ਵੱਡਾ ਉਤਸ਼ਾਹ ਉੱਥੇ ਉਤਸ਼ਾਹ ਨਾਲ ਵੋਟਾਂ ਜਿਹੜੀਆਂ ਦੁਬਾਰਾ ਪਾਉਣਗੇ ਸਰ ਦੇ ਕਦੀ